Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਤੀਜਾ ਘਰ ਪਹਿਲਾ। ਸੋਰਠ ਰਾਗਣੀ ਦੇ ਅੰਦਰ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਪਹਿਲੇ ਘਰ ਸੁਰਤਾਲ ਦੇ ਅੰਦਰ ਇਸ ਸ਼ਬਦ ਵਿੱਚ ਸਤਿਗੁਰਾਂ ਦੀ ਸੇਵਾ ਤੋਂ ਸੁੱਖ ਦੀ ਪ੍ਰਾਪਤੀ ਬਾਰੇ ਕਥਨ ਕਰ ਰਹੇ ਹਨ। ਸਤਿਗੁਰ ਸੁਖ ਸਾਗਰ ਜਗ ਅੰਤਰ, ਹੋਰ ਥੈ ਸੁਖ ਨਾਹੀ। ਹੇ ਭਾਈ, ਇਸ ਜਗ ਸੰਸਾਰ ਦੇ ਅੰਦਰ ਸਤਿਗੁਰੂ ਸਾਹਿਬ ਜੀ ਸੁੱਖਾਂ ਦੇ ਸਾਗਰ ਸਮੁੰਦਰ ਹਨ। ਸਤਿਗੁਰੂ ਸਾਹਿਬ ਜੀ ਤੋਂ ਬਿਨਾਂ ਹੋਰ ਫੋਕਟ ਕਰਮਾਂ, ਦੇਵੀ ਦੇਵਤਿਆਂ ਦੀ ਉਪਾਸ਼ਨਾ ਆਦਿ ਥਾਵਾਂ ਵਿੱਚ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਹਉਮੈ ਜਗਤ ਦੁਖ ਰੋਗ ਵਿਆਪਿਆ, ਮਰ ਜਨਮੈ ਰੋਵੈ ਤਾਹੀ। ਇਹ ਜਗਤ ਜਾ ਨਾਮ ਉਤਪਤ ਤੇ ਗਤ ਨਾਮ ਨਾਸ਼ ਹੋਣ ਵਾਲੇ ਸੰਸਾਰ ਨੂੰ ਹੰਗਤਾ ਮਮਤਾ ਦੇ ਰੋਗ ਕਰਕੇ ਜੰਮਣ ਮਰਨ ਦਾ ਦੁੱਖ ਵਿਆਪਿਆ ਲੱਗਾ ਹੋਇਆ ਹੈ। ਇਸ ਵਿਚਲੇ ਜੀਵ ਮੌਤ ਕਰਕੇ ਮਰਦੇ ਰਹਿੰਦੇ ਹਨ ਅਤੇ ਵਾਸ਼ਨਾ ਦੇ ਬੱਧੇ ਹੋਏ ਜੰਮਦੇ ਰਹਿੰਦੇ ਆ। ਫਿਰ ਜੂਨਾਂ ਵਿੱਚ ਪਏ ਹੋਏ ਜਾਂ ਪਰਲੋਕ ਵਿੱਚ ਗਏ ਪਾਪਾਂ ਕਰਕੇ ਧਾਹਾਂ ਮਾਰ ਮਾਰ ਕੇ ਰੋਂਦੇ ਹਨ। ਪ੍ਰਾਣੀ ਸਤਿਗੁਰ ਸੇਵ ਸੁਖ ਪਾਏ। ਹੇ ਪ੍ਰਾਣਾ ਧਾਰੀ ਜੀਵ, ਤੂੰ ਸੱਚੇ ਗੁਰਾਂ ਦੀ ਸੇਵਾ ਕਰਕੇ ਹੀ ਸੁਖ ਪ੍ਰਾਪਤ ਕਰ ਸਕਦਾ ਹੈ। ਸਤਿਗੁਰ ਸੇਵਹਿ ਤਾ ਸੁਖ ਪਾਵਹਿ, ਨਾਹਿ ਤਾ ਜਾਹੇਗਾ ਜਨਮ ਗਵਾਏ। ਰਹਾਉ। ਨਿਸ਼ਚੈ ਕਰਕੇ ਸਤਿਗੁਰਾਂ ਦੀ ਸੇਵਾ ਕਰੇਗਾ ਤਦ ਹੀ ਲੋਕ ਪਰਲੋਕ ਵਿੱਚ ਸੁਖ ਪਾਵੇਂਗਾ, ਨਹੀਂ ਤਾਂ ਤੂੰ ਆਪਣਾ ਅਮੋਲਕ ਜਨਮ ਵਿਅਰਥ ਹੀ ਗੁਆ ਕੇ ਚਲਾ ਜਾਵੇਂਗਾ। ਭਾਵ ਸਤਿਗੁਰਾਂ ਦੀ ਸੇਵਾ ਤੋਂ ਬਿਨਾਂ ਕੋਈ ਸੁੱਖ ਨਹੀਂ ਮਿਲਦਾ ਅਤੇ ਸੇਵਾ ਤੋਂ ਬੇਮੁਖ ਹੋ ਕੇ ਜਨਮ ਨਿਸਫਲ ਚਲਾ ਜਾਂਦਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਤ੍ਰੈ ਗੁਣ ਧਾਤ ਬਹੁ ਕਰਮ ਕਮਾਵਹਿ, ਹਰ ਰਸ ਸਾਦ ਨ ਆਇਆ। ਹੇ ਭਾਈ, ਜੋ ਲੋਕ ਤ੍ਰੈ ਗੁਣ ਤਿੰਨਾਂ ਗੁਣਾਂ ਰਾਜਸੀ, ਤਾਮਸੀ, ਸਾਂਤਕੀ ਦੇ ਸੁਭਾਵਾਂ ਵਿੱਚ ਦੌੜਦੇ ਹੋਏ ਬਹੁਤ ਕਰਮ ਕਾਂਡਾਂ ਨੂੰ ਕਮਾਉਂਦੇ ਕਰਦੇ ਆ, ਉਹਨਾਂ ਨੂੰ ਹਰੀ ਦੇ ਪ੍ਰੇਮ ਨਾਮ ਰਸ ਦਾ ਸਵਾਦ ਨਹੀਂ ਆਉਂਦਾ। ਸੰਧਿਆ ਤਰਪਣ ਕਰਹਿ ਗਾਇਤਰੀ, ਬਿਨ ਬੂਝੇ ਦੁਖ ਪਾਇਆ। ਜੋ ਸੰਧਿਆ ਸਵੇਰ, ਦੁਪਹਿਰ ਤੇ ਸ਼ਾਮ ਦੀ ਪੂਜਾ ਤਰਪਣ, ਪਿੱਤਰਾਂ ਦੇਵਤਿਆਂ ਨੂੰ ਜਲ ਅਰਪਣ ਅਤੇ ਗਾਇਤਰੀ ਮੰਤਰ ਨੂੰ ਉਚਾਰਨ ਕਰਦੇ ਹਨ, ਪਰ ਗੁਰਾਂ ਦੁਆਰਾ ਆਪਣੇ ਸਰੂਪ ਨੂੰ ਬੁੱਝੈ ਸਮਝੇ ਤੋਂ ਬਗੈਰ ਕਰਮ ਕਾਂਡੀਆਂ ਨੇ ਦੁੱਖ ਕਸ਼ਟ ਹੀ ਪਾਉਣਾ ਕੀਤਾ ਹੈ। ਸਤਿਗੁਰ ਸੇਵੇ ਸੋ ਵਡਭਾਗੀ, ਜਿਸਨੋ ਆਪ ਮਿਲਾਏ।
ਜੋ ਵੀ ਸਤਿਗੁਰਾਂ ਦੀ ਸੇਵਾ ਟਹਿਲ ਕਰਦਾ ਹੈ, ਉਹ ਵੱਡਿਆਂ ਭਾਗਾਂ ਵਾਲਾ ਪੁਰਸ਼ ਹੈ, ਪਰ ਜਿਸ ਨੂੰ ਆਪ ਪਰਮੇਸ਼ਰ ਮਿਲਾਉਣਾ ਕਰੇ, ਉਹ ਗੁਰੂ ਦੀ ਸੇਵਾ ਵਿੱਚ ਮਿਲਦਾ ਹੈ। ਹਰ ਰਸ ਪੀ ਜਨ ਸਦਾ ਤ੍ਰਿਪਤਾਸੇ, ਵਿੱਚ ਹੋ ਆਪ ਗਵਾਏ। ਪਰਮੇਸ਼ਰ ਦੇ ਨਾਮ ਰਸ ਨੂੰ ਪੀ ਕਰਕੇ ਭਗਤ ਗੁਰਮੁਖ ਜਨ ਹਮੇਸ਼ਾ ਹੀ ਤ੍ਰਿਪਤ ਹੋਏ ਰਹਿੰਦੇ ਹਨ ਅਤੇ ਆਪਣੇ ਵਿੱਚੋਂ ਅੰਤਸ਼ਕਰਨ ਅੰਦਰੋਂ ਆਪਾ ਭਾਵ ਹੰਕਾਰ ਗੁਆ ਲੈਂਦੇ ਹਨ। ਇਹੋ ਜਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮਗ ਨ ਪਾਏ। ਇਸ ਪ੍ਰਕਾਰ ਇਹ ਜਗ ਸੰਸਾਰ ਅੰਨ੍ਹਾ ਅਗਿਆਨੀ ਹੈ ਤੇ ਅਗਿਆਨਤਾਈ ਦੇ ਕਰਮਾਂ ਨੂੰ ਕਮਾਉਂਦਾ ਹੈ, ਪਰ ਗੁਰਾਂ ਤੋਂ ਬਗੈਰ ਭਗਤੀ ਸਹਿਤ ਗਿਆਨ ਦਾ ਮਗ ਰਸਤਾ ਨਹੀਂ ਪਾ ਸਕਦਾ। ਨਾਨਕ ਸਤਿਗੁਰ ਮਿਲੈ ਤਾਂ ਅੱਖੀਂ ਵੇਖੈ, ਘਰੈ ਅੰਦਰ ਸੱਚ ਪਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੇਕਰ ਸੱਚੇ ਗੁਰੂ ਜੀ ਮਿਲ ਪੈਣ ਤਦ ਵਿਵੇਕ ਵਿਰਾਗ ਮਨ ਬੁੱਧ ਰੂਪੀ ਅੱਖਾਂ ਨਾਲ ਆਪਣਾ ਸਰੂਪ ਵੇਖ ਲਈਦਾ ਹੈ ਅਤੇ ਘਰੈ ਅੰਤਸ਼ਕਰਨ ਦੇ ਅੰਦਰੋਂ ਹੀ ਸੱਚੇ ਸਰੂਪ ਨੂੰ ਪਾ ਲਈਦਾ ਹੈ। ਗ੍ਰਹਿਸਤ ਸਤ ਸੰਗਤ ਰੂਪ ਘਰ ਵਿੱਚ ਰਹਿੰਦਿਆਂ ਹੋਇਆਂ ਹੀ ਸੱਚੇ ਨੂੰ ਪਾਉਣਾ ਕਰੇ। ਸੋਰਠ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਪਰਮਾਈ। ਸਤਿਗੁਰੂ ਸਾਹਿਬ ਜੀ ਦੀ ਸੇਵੇ ਸੇਵਾ ਟਹਿਲ ਕਰਨ ਤੋਂ ਬਗੈਰ ਜੰਮਣ ਮਰਨ ਰੂਪੀ ਬਹੁਤ ਭਾਰੀ ਦੁੱਖ ਲੱਗਦਾ ਹੈ ਅਤੇ ਜੀਵ ਚਾਰੇ ਯੁੱਗਾਂ ਵਿੱਚ ਭਰਮਾਏ ਜਾਂਦੇ ਭਟਕਦੇ ਰਹਿੰਦੇ ਆ। ਇਸ ਲਈ ਇਉਂ ਬੇਨਤੀ ਕਰੀਏ, ਹਮ ਦੀਨ ਤੁਮ ਜੁਗ ਜੁਗ ਦਾਤੇ, ਸਬਦੇ ਦੇਹ ਬੁਝਾਈ। ਹੇ ਮਹਾਰਾਜ ਜੀ, ਅਸੀਂ ਦੀਨ ਗਰੀਬ ਅਨਾਥ ਹਾਂ, ਤੁਸੀਂ ਜੁਗਾਂ ਜੁਗਾਂ ਵਿੱਚ ਪਦਾਰਥਾਂ ਨਾਮ ਬ੍ਰਹਮ ਗਿਆਨ ਆਦਿ ਦੇ ਦਾਤੇ ਦਾਨੀ ਹੋ। ਸਾਨੂੰ ਗੁਰਾਂ ਦੇ ਸਬਦੇ ਉਪਦੇਸ਼ ਦੁਆਰਾ ਆਪਣਾ ਸਰੂਪ ਬੁਝਾਈ ਕੱਸ ਕੇ ਬੋਲਣਾ ਹੈ, ਭਾਵ ਬੁਝਾ ਦਿੰਦੇ ਹੋ, ਸਮਝਾ ਦੇਣਾ ਕਰੋ। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ। ਹੇ ਪਿਆਰੇ ਹਰ ਜੀਉ, ਪਰਮੇਸ਼ਰ ਜੀਉ, ਤੁਸੀਂ ਸਾਡੇ ਤੇ ਆਪਣੀ ਮਿਹਰ ਕਿਰਪਾ ਕਰੋ। ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ ਰਹਾਉ। ਜੋ ਤੁਹਾਡੇ ਨਾਮ ਗਿਆਨ ਨੂੰ ਦਾਤਾ ਦੇਣ ਵਾਲਾ ਦਾਨੀ ਸਤਿਗੁਰੂ ਹੈ, ਉਸ ਦੇ ਮਿਲਾਪ ਵਿੱਚ ਸਾਨੂੰ ਮਿਲਾਉਣਾ ਕਰੋ ਅਤੇ ਆਪਣੇ ਹਰੀ ਨਾਮ ਦਾ ਆਧਾਰੇ ਆਸਰਾ ਦੇਣਾ ਕਰੋ। ਰਹਾਉ ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ। ਹੇ ਅਪਾਰਾ ਪਾਰਾਵਾਰ ਤੋਂ ਰਹਿਤ ਪਰਮੇਸ਼ਰ, ਜਿਨ੍ਹਾਂ ਨੇ ਤੇਰਾ ਨਾਮ ਪ੍ਰਾਪਤ ਕੀਤਾ ਹੈ, ਤੂੰ ਉਹਨਾਂ ਦੀ ਵਿਸ਼ੇ ਵਿਸ਼ੈਣੀ ਮਨਸਾ ਬੁੱਧੀ ਮਨਸਾ ਵਾਸ਼ਨਾ ਮਾਰ ਦਿੱਤੀ ਹੈ ਅਤੇ ਉਹਨਾਂ ਦੀ ਦੁਬਿਧਾ ਦਵੈਤ ਭਾਵਨਾ ਸੁਤੇ ਸਿੱਧ ਹੀ ਸਮਾ ਜਾਂਦੀ ਹੈ।
ਹਰ ਰਸ ਚਾਖ ਮਨ ਨਿਰਮਲ ਹੋਵਾ, ਕਿਲਬਿਖ ਕਾਟਣ ਹਾਰਾ। ਹੇ ਭਾਈ, ਹਰ ਪਰਮੇਸ਼ਰ ਦਾ ਨਾਮ ਰਸ ਚੱਖ ਭਾਵ ਧਾਰਨ ਕਰਕੇ ਹਿਰਦਾ ਨਿਰਮਲ ਸ਼ੁੱਧ ਹੋ ਜਾਂਦਾ, ਜੋ ਨਾਮ ਸਾਰੇ ਪਾਪਾਂ ਨੂੰ ਕੱਟਣ ਵਾਲਾ ਹੈ। ਸ਼ਬਦ ਮਰਹੁ ਫਿਰ ਜੀਵੋ ਸਦ ਹੀ, ਤਾ ਫਿਰ ਮਰਨ ਨ ਹੋਈ। ਹੇ ਭਾਈ, ਜੇ ਸਤਿਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਜੀਵਤ ਭਾਵ ਵੱਲੋਂ ਮਰ ਜਾਵੋ, ਤਦੋਂ ਫਿਰ ਜੀਵਨ ਮੁਕਤੀ ਨੂੰ ਪਾ ਕੇ ਹਮੇਸ਼ਾ ਲਈ ਜਿਉਂਦੇ ਜਾਵੋਗੇ, ਜਿਉਂਦੇ ਹੋ ਜਾਵੋਗੇ ਅਤੇ ਤਦੋਂ ਫਿਰ ਮੁੜ ਕੇ ਮੌਤ ਨਹੀਂ ਹੋਵੇਗੀ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸਬਦੇ ਪਾਵੈ ਕੋਈ। ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਪਰਮੇਸ਼ਰ ਦਾ ਨਾਮ ਸਦਾ ਹਮੇਸ਼ਾ ਹਮੇਸ਼ਾ ਹੀ ਮਨ ਹਿਰਦੇ ਵਿੱਚ ਮੀਠਾ ਪਿਆਰਾ ਲੱਗਣ ਲੱਗ ਜਾਂਦਾ। ਪਰ ਇਹ ਅੰਮ੍ਰਿਤ ਨਾਮ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਕੋਈ ਵਿਰਲਾ ਹੀ ਪ੍ਰਾਪਤ ਕਰਦਾ ਹੈ। ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਈ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਹੇ ਭਾਈ, ਦਾਤੈ ਭਾਵ ਦੁਲਾਵਾਂ ਲੱਗੀਆਂ ਤੱਤੇ ਨੂੰ, ਦਾਤੈ ਦੇਣਹਾਰ ਪ੍ਰਭੂ ਨੇ ਅੰਮ੍ਰਿਤ ਨਾਮ ਬ੍ਰਹਮ ਗਿਆਨ ਆਦਿ ਦੀ ਦਾਤ ਬਖਸ਼ਿਸ਼ ਆਪਣੇ ਨੂੰ ਵੀ ਇੱਥੇ ਐੜੇ ਨੂੰ ਕੰਨਾ ਨਹੀਂ ਲੱਗਾ, ਐੜਾ ਪੱਪਾ ਮੁਕਤਾ ਹੈ, ਨਾਣੇ ਨੂੰ ਦੁਲਾਵਾ ਹਨ। ਆਪਣੇ ਨਹੀਂ ਬੋਲਣਾ, ਆਪਣੇ ਆਪਣੇ ਹੱਥ ਵਿੱਚ ਭਾਵ ਅਧੀਨ ਰੱਖੀ ਹੋਈ ਹੈ। ਜਿਸ ਦੀ ਸ਼ਰਧਾ ਨਿਸ਼ਕਾਮ ਕਰਮ ਉਸ ਨੂੰ ਭਾ ਜਾਂਦੇ ਹਨ, ਉਸ ਗੁਰਮੁਖ ਜਨ ਨੂੰ ਦਿੰਦਾ ਭਾਵ ਬਖਸ਼ ਦਿੰਦਾ ਹੈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪੁਰਸ਼ ਨਾਮੀ ਵਿੱਚ ਜਾਂ ਨਾਮ ਵਿੱਚ ਰੰਗੇ ਗਏ, ਉਹਨਾਂ ਨੇ ਸੁਖ ਆਨੰਦ ਸਰੂਪ ਨੂੰ ਪਾਉਣਾ ਕੀਤਾ ਹੈ ਅਤੇ ਉਹੀ ਪਰਮੇਸ਼ਰ ਦੀ ਸੱਚੀ ਦਰਗਾਹ ਸੱਚਖੰਡ ਵਿੱਚ ਜਾਣੇ ਜਾਂਦੇ। ਉਹੀ ਦਰਗਾਹ ਆਪਣੇ ਦਰ ਅੰਦਰ ਤੁਰੀਆ ਪਦ ਰੂਪੀ ਗਹਿ ਜਗ੍ਹਾ ਸਰੂਪ ਨੂੰ ਜਾਣਦੇ ਆ। ਸੋਰਠ ਮਹੱਲਾ ਤੀਜਾ। ਅੱਗੇ ਪ੍ਰਸ਼ਨ ਸੀ, ਹੇ ਮਹਾਰਾਜ ਜੀ, ਸਹਿਜ ਧੁਨੀ ਕਿਵੇਂ ਪ੍ਰਾਪਤ ਹੁੰਦੀ ਹੈ? ਸਤਿਗੁਰੂ ਕਿਰਪਾ ਕਰਦੇ ਉੱਤਰ ਦਿੰਦੇ ਹਨ। ਸਤਿਗੁਰ ਸੇਵੇ ਤਾ ਸਹਿਜ ਧੁਨ ਉਪਜੈ, ਗਤ ਮਤ ਤਦ ਹੀ ਪਾਏ। ਹੇ ਭਾਈ, ਜੇਕਰ ਸਤਿਗੁਰੂ ਸਾਹਿਬ ਜੀ ਦੀ ਸੇਵਾ ਟਹਿਲ ਕਰੀਏ ਤਦ ਸ਼ਾਂਤੀ ਦੇਣ ਵਾਲੀ ਧੁਨੀ ਉਪਜੈ ਪੈਦਾ ਹੁੰਦੀ ਹੈ। ਸਹਿਜ ਧੁਨ ਅਖੰਡ ਅਜਪਾ ਜਾਪ ਪੈਦਾ ਹੋ ਜਾਂਦਾ ਅਤੇ ਤਦੋਂ ਹੀ ਗਤ ਮੁਕਤੀ ਦੀ ਮਤ ਸਿੱਖਿਆ ਪਾਈਦੀ ਹੈ, ਮਤ ਗਿਆਨ ਦੀ ਗਤ ਪ੍ਰਾਪਤੀ ਪਾਈਦੀ ਹੈ। ਹਰ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਜਿਨ੍ਹਾਂ ਦੇ ਮਨ ਹਿਰਦੇ ਵਿੱਚ ਪਰਮੇਸ਼ਰ ਦਾ ਸੱਚਾ ਨਾਸ਼ ਰਹਿਤ ਨਾਮ ਵਸਿਆ ਵਸ ਜਾਂਦਾ ਹੈ, ਉਹ ਨਾਮੀ ਦੇ ਨਾਮ ਦਾ ਸ਼ਰਵਣ ਮੰਨਣ ਨਿਧਿਆਸਣ ਕਰਕੇ ਉਸ ਵਿੱਚ ਹੀ ਸਮਾ ਜਾਂਦੇ ਆ। ਬਿਨ ਸਤਿਗੁਰ ਸਭ ਜਗ ਬਉਰਾਨਾ। ਹੇ ਭਾਈ, ਸਤਿਗੁਰੂ ਸਾਹਿਬ ਜੀ ਤੋਂ ਬਗੈਰ ਸਾਰਾ ਸੰਸਾਰ ਹੀ ਬਉਰਾਨਾ ਕਮਲਾ ਹੋ ਰਿਹਾ, ਭਾਵ ਦੇਹ ਅਭਿਮਾਨ ਰੂਪੀ ਕਮਲ ਚੜ੍ਹਿਆ ਹੋਇਆ। ਮਨਮੁਖ ਅੰਧਾ ਸ਼ਬਦ ਨ ਜਾਣੈ, ਝੂਠੈ ਭਰਮ ਭੁਲਾਨਾ। ਰਹਾਉ। ਮਨਮੁਖ ਬੇਮੁਖ ਪੁਰਸ਼ ਵਿਵੇਕ ਵੈਰਾਗ ਰੂਪੀ ਨੇਤਰਾਂ ਤੋਂ ਹੀਣਾ ਅੰਨਾ ਹੋਣ ਕਰਕੇ ਗੁਰੂ ਦੇ ਸ਼ਬਦ ਉਪਦੇਸ਼ ਨੂੰ ਜਾਣਦਾ ਨਹੀਂ। ਝੂਠੈ ਅਸੱਤ ਮਿਥਿਆ ਪਦਾਰਥਾਂ ਸੰਸਾਰ ਦੇ ਭਰਮ ਵਿੱਚ ਭੁੱਲਿਆ ਫਿਰਦਾ ਹੈ। ਰਹਾਉ। ਬਿਸਰਾਮ ਦਿੰਦੇ ਹਨ, ਸਤਿਗੁਰੂ ਕਿਰਪਾ ਕਰਦੇ ਹਨ। ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਹਉਮੈ ਬੰਧਨ ਕਮਾਏ। ਤਿੰਨ ਗੁਣ ਰਜੋ ਤਮੋ ਸਤੋ ਰੂਪ ਮਾਇਆ ਨੇ ਸੰਸਾਰੀ ਜੀਵਾਂ ਨੂੰ ਭਰਮ ਵਿੱਚ ਭੁਲਾ ਦਿੱਤਾ ਹੈ, ਜਿਸ ਕਰਕੇ ਜੀਵ ਹੰਗਤਾ ਮਮਤਾ ਦੇ ਸਹਿਤ ਕਰਮਾਂ ਨੂੰ ਕਮਾਉਂਦਾ ਹੋਇਆ ਜੰਮਣ ਮਰਨ ਦੇ ਜੰਜਾਲਾਂ ਵਿੱਚ ਪੈ ਜਾਂਦਾ, ਹਉਮੈ ਰੂਪੀ ਬੰਧਨਾਂ ਨੂੰ ਕਮਾਉਂਦਾ ਹੈ। ਜੰਮਣ ਮਰਨ ਸਿਰ ਊਪਰ ਊਬਉ, ਗਰਭ ਜੋਨ ਦੁਖ ਪਾਏ। ਫਿਰ ਜੀਵ ਦੇ ਸਿਰ ਉੱਤੇ ਜੰਮਣਾ ਮਰਨਾ ਊਬੋ ਖੜਾ ਹੀ ਰਹਿੰਦਾ ਹੈ ਅਤੇ ਜੀਵ ਗਰਭ ਜੂਨੀਆਂ ਵਿੱਚ ਪੈ ਕੇ ਦੁੱਖ ਕਸ਼ਟ ਪਾਉਂਦਾ ਹੈ। ਤ੍ਰੈ ਗੁਣ ਵਰਤੈ ਸਗਲ ਸੰਸਾਰਾ, ਹਉਮੈ ਵਿੱਚ ਪਤ ਖੋਈ। ਤ੍ਰੈ ਗੁਣ ਤਿੰਨਾਂ ਗੁਣਾਂ ਵਿੱਚ ਹੀ ਸਗਲ ਕਹੀਏ ਸਾਰਾ ਸੰਸਾਰਾ ਜਗਤ ਵਰਤ ਰਿਹਾ ਹੈ ਅਤੇ ਇਸ ਵਿਚਲੇ ਜੀਵਾਂ ਨੇ ਦੇਹ ਗੁਣਾਂ ਆਦਿ ਦੀ ਹਉਮੈ ਹੰਗਤਾ ਮਮਤਾ ਦੇ ਵਿੱਚ ਅੰਦਰ ਆਪਣੀ ਪਤ ਇੱਜ਼ਤ ਗੁਆ ਲਈ ਹੈ। ਹਉਮੈ ਦੇ ਵਿੱਚ ਹੀ ਲੱਗੇ ਰਹਿੰਦੇ ਆ ਅਤੇ ਕਾਮ ਕ੍ਰੋਧ ਆਦਿ ਵਿਕਾਰਾਂ ਕਰਕੇ ਆਪਣੀ ਪਤ ਪ੍ਰਤਿਸ਼ਠਾ ਗੁਆ ਲਈ ਹੈ। ਗੁਰਮੁਖ ਹੋਵੈ ਚੌਥਾ ਪਦ ਚੀਨੈ, RAM ਨਾਮ ਸੁਖ ਹੋਈ। ਜੋ ਗੁਰਮੁਖ ਜਨ ਹੁੰਦੇ ਆ, ਉਹ ਗੁਰਾਂ ਦੁਆਰਾ ਚੌਥਾ ਤੁਰੀਆ ਪਦ ਚੀਨੈ ਸਮਝਦੇ ਖੋਜਦੇ ਆ। RAM ਪਰਮੇਸ਼ਰ ਦਾ ਨਾਮ ਜਪ ਕੇ ਉਹਨਾਂ ਨੂੰ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਤ੍ਰੈ ਗੁਣ ਸਭ ਤੇਰੇ ਤੂੰ ਆਪੇ ਕਰਤਾ, ਜੋ ਤੂੰ ਕਰਹਿ ਸੋ ਹੋਈ। ਉਹ ਗੁਰਮੁਖ ਜਨ ਕਹਿੰਦੇ ਹਨ ਕਿ ਹੇ ਪਰਮੇਸ਼ਰ, ਤ੍ਰੈ ਗੁਣ ਤਿੰਨ ਰਜੋ ਤਮੋ ਸਤੋ ਗੁਣ, ਤ੍ਰੈ ਗੁਣੀ ਜੀਵ ਸਾਰੇ ਤੇਰੇ ਹੀ ਹਨ ਅਤੇ ਤੂੰ ਆਪ ਹੀ ਸਾਰੇ ਜਗਤ ਦਾ ਕਰਤਾ ਕਰਨਹਾਰ ਹੈ। ਜੋ ਵੀ ਤੂੰ ਕਰਦਾ ਉਹ ਹੀ ਤਿੰਨਾਂ ਕਾਲਾਂ ਵਿੱਚ ਹੁੰਦਾ। ਨਾਨਕ RAM ਨਾਮ ਨਿਸਤਾਰਾ, ਸਬਦੇ ਹਉਮੈ ਖੋਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਦੇਹ ਗੁਣਾਂ ਦੀ ਹਉਮੈ ਹੰਗਤਾ ਮਮਤਾ ਖੋਈ ਗੁਆ ਲਈ ਹੈ, ਉਹਨਾਂ ਦਾ RAM ਪਰਮੇਸ਼ਰ ਦੇ ਨਾਮ ਨੂੰ ਜਪ ਕਰਕੇ ਸੰਸਾਰ ਸਮੁੰਦਰ ਤੋਂ ਤਰਨਾ ਭਾਵ ਛੁਟਕਾਰਾ ਹੁੰਦਾ ਹੈ।
ਸੋਰਠ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਵੇਲੇ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਆਗਿਆ ਅਨੁਸਾਰ ਸੰਮਤ ਸੋਲਾਂ ਸੌ ਸਤਾਈ ਬਿਕਰਮੀ ਨੂੰ ਅੰਮ੍ਰਿਤਸਰ ਸਾਹਿਬ ਦਾ ਟੱਪ ਲਾਇਆ, ਤਦੋਂ ਬਹੁਤ ਸਾਰੀਆਂ ਸਿੱਖ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਦੂਰੋਂ ਦੂਰੋਂ ਆਣ ਕੇ ਸੇਵਾ ਕਰਿਆ ਕਰਨ। ਇੱਕ ਦਿਨ ਸਵਰਗ ਦਾ ਰਾਜਾ ਇੰਦਰ ਦੇਵਤਿਆਂ ਸਮੇਤ ਸਿੱਖਾਂ ਦਾ ਰੂਪ ਧਾਰ ਕੇ ਗੁਰੂ ਜੀ ਦੇ ਦਰਸ਼ਨ ਕਰਨ ਅਤੇ ਸੇਵਾ ਕਰਨ ਲਈ ਆਇਆ। ਉਸ ਵੇਲੇ ਸਤਿਗੁਰੂ ਜੀ ਦੁੱਖ ਭੰਜਨੀ ਬੇਰੀ ਦੇ ਹੇਠਾਂ ਬੈਠੇ ਹੋਏ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ। ਤਦੋਂ ਇੰਦਰ ਨੇ ਸਤਿਗੁਰਾਂ ਦੇ ਚਰਨਾਂ ਉੱਪਰ ਨਮਸਕਾਰ ਕੀਤੀ ਅਤੇ ਬੇਨਤੀ ਕਰਕੇ ਕਿਹਾ ਕਿ ਮਹਾਰਾਜ, ਮੈਨੂੰ ਇੱਕ ਵਾਰ ਬ੍ਰਹਮਾ ਨੇ ਵੀ ਉਪਦੇਸ਼ ਦਿੱਤਾ ਸੀ। ਉਦੋਂ ਮੈਂ ਪ੍ਰਹਿਲਾਦ ਦਾ ਪੁੱਤਰ ਵਿਰੋਚਨ ਤੇ ਮਾਨਧਾਤਾ ਅਸੀਂ ਤਿੰਨੇ ਬ੍ਰਹਮਾ ਪਾਸ ਗਏ ਸੀ। ਤਦ ਉਸਨੇ ਸਾਨੂੰ ਦਾ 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 ਤਿੰਨ ਦੱਦਿਆਂ ਦਾ ਉਪਦੇਸ਼ ਦਿੱਤਾ ਸੀ। ਭਾਵ ਮੈਨੂੰ ਬ੍ਰਹਮਾ ਨੇ ਕਿਹਾ ਸੀ ਕਿ ਤੂੰ ਦਾ ਭਾਵ ਇੰਦਰੀਆਂ ਦਾ ਦਮਨ ਕਰ, ਵਿਰੋਚਨ ਨੂੰ ਕਿਹਾ ਕਿ ਤੂੰ ਦਾ ਦਾ ਭਾਵ ਜੀਵਾਂ ਉੱਪਰ ਦਇਆ ਕਰ, ਮਾਨਧਾਤਾ ਨੂੰ ਕਿਹਾ ਕਿ ਤੂੰ ਦਾ ਦਾ ਭਾਵ ਦਾਨ ਪੁੰਨ ਕਰਿਆ ਕਰ। ਇਉਂ ਅਸੀਂ ਤਿੰਨਾਂ ਨੇ ਉਪਦੇਸ਼ ਲਿਆ ਸੀ, ਪਰ ਮੇਰਾ ਮਨ ਬਹੁਤ ਤਪਦਾ ਰਹਿੰਦਾ, ਅੰਦਰ ਸ਼ਾਂਤੀ ਨਹੀਂ ਆਈ। ਸੋ ਤੁਸੀਂ ਕਲਯੁਗ ਵਿੱਚ ਜੀਵਾਂ ਦੀ ਕਲਿਆਣ ਕਰਨ ਵਾਸਤੇ ਆਏ ਹੋ, ਫਿਰ ਤੁਸੀਂ ਖੁਦ ਪਰਮੇਸ਼ਰ ਸਰੂਪ ਹੋ, ਇਸ ਕਰਕੇ ਮੈਨੂੰ ਵੀ ਉਪਦੇਸ਼ ਬਖਸ਼ੋ। ਇੰਦਰ ਦੀ ਐਸੀ ਬੇਨਤੀ ਸੁਣ ਕੇ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਪਰਮੇਸ਼ਰ ਨੂੰ ਸਾਰਿਆਂ ਵਿੱਚ ਵਿਆਪਕ ਤੇ ਸਰਬ ਰੂਪ ਕਰਕੇ ਆਪਣੇ ਮਨ ਨੂੰ ਸੰਬੋਧਨ ਕਰਕੇ ਉਸ ਪ੍ਰਤੀ ਉਪਦੇਸ਼ ਬਖਸ਼ਦੇ ਹੋਏ ਸੋਰਠ ਰਾਗਣੀ ਅੰਦਰ ਪਹਿਲੇ ਘਰ ਸੁਰਤਾਲ ਵਿੱਚ ਉਚਾਰਨ ਕਰਦੇ ਹਨ। ਸੋ ਇਹ ਅੱਗੇ ਆ ਰਹੇ ਛੇ ਸ਼ਬਦ ਇੰਦਰ ਦੇ ਪ੍ਰਤੀ ਉਚਾਰੇ ਹਨ ਅਤੇ ਇਹਨਾਂ ਸ਼ਬਦਾਂ ਵਿੱਚ ਵੇਦਾਂਤ ਦਾ ਸਿਧਾਂਤ ਵੀ ਕਥਨ ਕੀਤਾ ਹੋਇਆ। ਪਾਤਸ਼ਾਹ ਮੰਗਲ ਕਰਦੇ ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਆਪੇ ਆਪ ਵਰਤਦਾ ਪਿਆਰਾ, ਆਪੇ ਆਪ ਅਪਾਹੁ। ਹੇ ਭਾਈ, ਉਹ ਪਿਆਰਾ waheguru ਸਾਰੇ ਆਪਣਾ ਆਪ ਰੂਪ ਹੀ ਵਰਤ ਰਿਹਾ ਹੈ ਅਤੇ ਆਪੇ ਆਪ ਹੀ ਸਭ ਤੋਂ ਅਪਾਹੁ ਨਿਰਲੇਪ ਹੈ। ਵਣਜਾਰਾ ਜਗ ਆਪ ਹੈ ਪਿਆਰਾ, ਆਪੇ ਸਾਚਾ ਸਾਹੁ। ਉਹ ਪਿਆਰਾ waheguru ਆਪ ਹੀ ਇਸ ਜਗਤ ਵਿੱਚ ਜੀਵ ਰੂਪ ਵਣਜਾਰਾ ਵਣਜ ਕਰਨ ਵਾਲਾ ਹੈ ਅਤੇ ਆਪ ਹੀ ਈਸ਼ਰ ਰੂਪ ਸੱਚਾ ਸ਼ਾਹੂਕਾਰ ਹੈ। ਆਪ ਜਗਿਆਸੂ ਰੂਪ ਵਣਜਾਰਾ ਹੈ ਅਤੇ ਆਪ ਹੀ ਸਤਿਗੁਰੂ ਰੂਪ ਸੱਚਾ ਸ਼ਾਹੂਕਾਰ ਹੋ ਕੇ ਅੰਮ੍ਰਿਤ ਨਾਮ ਗਿਆਨ ਮੁਕਤੀ ਆਦਿ ਦੀ ਦਾਤ ਦੇਣ ਵਾਲਾ ਹੈ। ਆਪੇ ਵਣਜ ਵਾਪਾਰੀਆ ਪਿਆਰਾ, ਆਪੇ ਸੱਚ ਵੇਸਾਹੁ।
ਉਹ ਪਿਆਰਾ waheguru ਨਾਮ ਰੂਪੀ ਵਣਜ ਸੌਦੇ ਦਾ ਵਾਪਾਰੀਆ ਵਪਾਰ ਕਰਨ ਵਾਲਾ ਤਤਬੇਤਾ ਮਹਾਤਮਾ ਰੂਪ ਹੈ ਅਤੇ ਆਪ ਹੀ ਜਗਿਆਸੂ ਰੂਪ ਹੋ ਕੇ ਆਪਣਾ ਤਨ ਮਨ ਧਨ ਅਰਪਣ ਕਰਕੇ ਇਸ ਸੱਚੇ ਨਾਮ ਰੂਪੀ ਸੌਦੇ ਨੂੰ ਵੇਸਾਹੁ ਖਰੀਦਦਾ ਹੈ। ਜਪ ਮਨ ਹਰ ਹਰ ਨਾਮ ਸਲਾਹ। ਹੇ ਮੇਰੇ ਮਨਾ, ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਕਰਕੇ ਜਪਣਾ ਕਰ ਅਤੇ ਬਾਣੀ ਕਰਕੇ ਸਲਾਹ ਸ਼ਲਾਘਾ ਵਡਿਆਈ ਕਰ। ਗੁਰ ਕਿਰਪਾ ਤੇ ਪਾਈਐ ਪਿਆਰਾ ਅੰਮ੍ਰਿਤ ਅਗਮ ਅਥਾਹ। ਰਹਾਉ। ਉਹ ਪਿਆਰਾ waheguru ਗੁਰੂ ਦੀ ਕਿਰਪਾ ਮਿਹਰ ਦੁਆਰਾ ਪ੍ਰਾਪਤ ਕਰੀਦਾ ਹੈ, ਜੋ ਅੰਮ੍ਰਿਤ ਮ੍ਰਿਤੂ ਤੋਂ ਰਹਿਤ, ਅਗਮ ਮਨ ਦੀ ਅਗੰਮਤਾ ਤੋਂ ਰਹਿਤ, ਮਨ ਦੇ ਸੰਕਲਪ ਵਿਕਲਪ ਦਾ ਵਿਸ਼ਾ ਨਹੀਂ ਹੈ ਅਤੇ ਥਾਹ ਪਾਉਣ ਤੋਂ ਰਹਿਤ ਬਹੁਤ ਡੂੰਘਾ ਹੈ, ਜਿਸ ਦਾ ਵੇਦਾਂ ਸ਼ਾਸਤਰਾਂ ਕਰਕੇ ਥਾਹ ਨਹੀਂ ਪਾਇਆ ਜਾ ਸਕਦਾ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਆਪੇ ਸੁਣ ਸਭ ਵੇਖਦਾ ਪਿਆਰਾ, ਮੁਖ ਬੋਲੇ ਆਪ ਮੁਹਾਹੁ। ਉਹ ਪਿਆਰਾ waheguru ਆਪ ਹੀ ਸਾਰਿਆਂ ਦੇ ਕੰਨਾਂ ਵਿੱਚ ਬੈਠ ਕੇ ਸੁਣਦਾ, ਆਪ ਹੀ ਸਭ ਦੇ ਨੇਤਰਾਂ ਵਿੱਚ ਬੈਠ ਕੇ ਦੇਖਣ ਵਾਲਾ ਹੈ। ਆਪ ਹੀ ਮੁਹਾਹੁ ਕਿਸੇ ਸੰਸਕਾਰ ਬਿਨਾਂ ਸੁਤੇ ਕਹਿਣ ਵਾਲਾ, ਸਭਨਾਂ ਦੇ ਮੁਖ ਮੂੰਹ ਦੁਆਰਾ ਬੋਲੇ ਕਹੀਏ ਬੋਲਣ ਵਾਲਾ ਹੈ। ਆਪੇ ਉੱਜੜ ਪਾਇਦਾ ਪਿਆਰਾ, ਆਪ ਵਿਖਾਲੇ ਰਾਹ। ਉਹ ਪਿਆਰਾ waheguru ਜੀਵਾਂ ਨੂੰ ਉਹਨਾਂ ਦੀ ਵਾਸ਼ਨਾ ਅਨੁਸਾਰ ਚੁਰਾਸੀ ਲੱਖ ਜੂਨਾਂ ਰੂਪੀ ਉਜਾੜ ਵਿੱਚ ਪਾਉਣ ਵਾਲਾ ਹੈ। ਆਪ ਹੀ ਉਹਨਾਂ ਦੇ ਤਾਈਂ ਗਿਆਨ ਦਾ ਰਸਤਾ ਵਾਹੋ ਵਿਖਾਉਣ ਵਾਲਾ ਹੈ। ਆਪੇ ਹੀ ਸਭ ਆਪ ਹੈ ਪਿਆਰਾ, ਆਪੇ ਵੇਪਰਵਾਹ। ਉਹ ਪਿਆਰਾ waheguru ਸਾਰੇ ਥਾਈਂ ਸਾਰਾ ਕੁਝ ਆਪ ਆਪਣਾ ਆਪ ਰੂਪ ਹੈ। ਆਪ ਹੀ ਬੇਪਰਵਾਹ, ਪਰਵਾਹ ਇੱਛਾ ਤੋਂ ਰਹਿਤ, ਬੇਪਰਵਾਹ ਬੇਫਿਕਰ ਖੌਫ ਤੋਂ ਰਹਿਤ ਹੈ। ਆਪੇ ਆਪ ਉਪਾਇਦਾ ਪਿਆਰਾ, ਸਿਰ ਆਪੇ ਧੰਦੜੈ ਲਾਹੁ। ਉਹ ਪਿਆਰਾ waheguru ਆਪੇ ਆਪ ਆਪਣੇ ਆਪ ਤੋਂ ਹੀ ਸਾਰੀ ਸ੍ਰਿਸ਼ਟੀ ਨੂੰ ਉਪਾਏ ਦਾ ਪੈਦਾ ਕਰਦਾ ਹੈ। ਆਪ ਹੀ ਜੀਵਾਂ ਨੂੰ ਸਿਰਜ ਕੇ ਉਹਨਾਂ ਦੀ ਕਰਨੀ ਅਨੁਸਾਰ ਧੰਦਿਆਂ ਕੰਮਾਂ ਕਾਰਾਂ ਵਿੱਚ ਲਾਉਂਦਾ ਹੈ। ਸਿਰ ਬਸਿਰ ਭਾਵ ਹਰ ਇੱਕ ਨੂੰ ਧੰਦਿਆਂ ਵਿੱਚ ਲਗਾਉਂਦਾ ਹੈ। ਆਪ ਹੀ ਜੀਵਾਂ ਦੇ ਸਿਰ ਤੋਂ ਜੰਮਣ ਮਰਨ ਦੇ ਧੰਦੇ ਲਾਹੁਣ ਵਾਲਾ ਹੈ। ਆਪ ਕਰਾਏ ਸਾਖਤੀ ਪਿਆਰਾ, ਆਪ ਮਾਰੇ ਮਰ ਜਾਹੁ। ਪਿਆਰਾ waheguru ਆਪ ਹੀ ਸਭ ਜੀਵਾਂ ਦੀ ਸਾਖਤੀ ਹੁੰਦਾ ਬਣਤਰ ਬਣਾਉਂਦਾ ਹੈ। ਆਪ ਹੀ ਰਾਜਾ ਰੂਪ ਹੋ ਕੇ ਪਰਜਾ ਜਾਂ ਧਰਮ ਰਾਜਾ ਰੂਪ ਹੋ ਕੇ ਜੀਵਾਂ ਉੱਪਰ ਸਾਖਤੀ ਕਹੀਏ ਸਖਤੀ ਕਰੜਾਈ ਕਰਦਾ ਹੈ। ਆਪ ਹੀ ਕਾਲ ਰੂਪ ਹੋ ਕੇ ਮਾਰਦਾ ਹੈ, ਜੀਵ ਰੂਪ ਹੋ ਕੇ ਮਰ ਜਾ ਹੋ ਜਾਂਦਾ ਹੈ।
ਆਪੇ ਪੱਤਣ ਪਾਤਣੀ ਪਿਆਰਾ, ਆ ਆਪੇ ਪਾਰ ਲੰਘਾਹੁ। ਉਹ ਪਿਆਰਾ waheguru ਆਪ ਹੀ ਪੱਤਣ ਹੁੰਦਾ, ਦਰਿਆਵਾਂ ਦਾ ਕਿਨਾਰਾ, ਜਿੱਥੇ ਲੋਕ ਬੇੜੀਆਂ ਉੱਪਰ ਚੜ੍ਹ ਕੇ ਪਾਰ ਹੁੰਦੇ ਆ, ਉਹ ਰੂਪ ਹੈ। ਆਪ ਹੀ ਪਾਤਣੀ ਮਲਾਹ ਰੂਪ ਹੈ, ਆਪ ਹੀ ਦਰਿਆਵਾਂ ਤੋਂ ਪਾਰ ਲੰਘਾਉਂਦਾ ਹੈ। ਵੈਰਾਗ ਰੂਪੀ ਪੱਤਣ ਹੈ, ਤਤ ਬੇਤੇ ਮਹਾਤਮਾ ਰੂਪੀ ਪਾਤਣੀ ਮਲਾਹ ਹੈ ਅਤੇ ਗੁਰੂ ਰੂਪ ਹੋ ਕੇ ਪਾਰ ਲੰਘਾਉਂਦਾ ਹੈ। ਆਪੇ ਸਾਗਰ ਬੋਹਿਥਾ ਪਿਆਰਾ, ਗੁਰ ਖੇਵਟ ਆਪ ਚਲਾਹੁ। ਪਿਆਰਾ waheguru ਆਪ ਹੀ ਸੰਸਾਰ ਰੂਪੀ ਸਾਗਰ ਸਮੁੰਦਰ ਹੈ, ਆਪ ਹੀ ਨਾਮ ਰੂਪੀ ਬੋਹਿਥਾ ਜਹਾਜ਼ ਹੈ, ਆਪ ਹੀ ਗੁਰੂ ਰੂਪ ਖੇਵਟ ਮਲਾਹ ਹੋ ਕੇ ਤਿਸ ਜਹਾਜ਼ ਨੂੰ ਚਲਾਉਂਦਾ ਹੈ। ਭਾਵ ਸਿੱਖਾਂ ਜਗਿਆਸੂਆਂ ਕੋਲੋਂ ਨਾਮ ਜਪਾ ਕੇ, ਦ੍ਰਿੜ ਕਰਵਾ ਕੇ, ਉਹਨਾਂ ਨੂੰ ਨਾਮ ਦੇ ਜਹਾਜ਼ ਉੱਪਰ ਚੜ੍ਹਾ ਕੇ ਮੁਕਤ ਰੂਪੀ ਕਿਨਾਰੇ ਵੱਲ ਚਲਾਉਂਦਾ ਹੈ। ਆਪੇ ਹੀ ਚੜ੍ਹ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤਸਾਹੁ। ਪਿਆਰਾ waheguru ਆਪ ਹੀ ਸਿੱਖ ਜਗਿਆਸੂ ਰੂਪ ਹੋ ਕੇ ਇਸ ਨਾਮ ਦੇ ਜਹਾਜ਼ ਉੱਪਰ ਚੜ੍ਹ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ। ਇਉਂ ਪਾਤਸ਼ਾਹ ਮਹਾਰਾਜ ਸਾਰੇ ਕੌਤਕ ਕਰਕੇ ਵੇਖ ਰਿਹਾ। ਆਪੇ ਆਪ ਦਇਆਲ ਹੈ ਪਿਆਰਾ, ਜਨ ਨਾਨਕ ਬਖਸ਼ ਮਿਲਾਹੁ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਪਿਆਰਾ waheguru ਆਪ ਆਪੇ ਆਪ ਹੀ ਦਇਆ ਦਾ ਆਲ ਘਰ ਹੈ ਅਤੇ ਆਪਣੇ ਦਾਸਾਂ ਨੂੰ ਭਗਤੀ ਰੂਪ ਬਖਸ਼ਿਸ਼ ਕਰਕੇ ਉਹਨਾਂ ਦੇ ਔਗਣ ਬਖਸ਼ ਕੇ ਆਪਣੇ ਸਰੂਪ ਨੂੰ ਆਪਣੇ ਸਰੂਪ ਨਾਲ ਮਿਲਾ ਲੈਂਦਾ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।